ਤੁਹਾਡਾ ਵੀਰੇ ਤੁਸੀਂ ਇੱਧਰ। ਪੱਤਰਕਾਰ ਸਾਹਿਬਾਨ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਫੇਰ ਤੁਹਾਡੀ ਆਜ਼ਾਦੀ ਬਾਰੇ ਗੱਲ ਕਰਨ ਲੱਗਿਆ ਕਿ ਜੀ ਨਿਊਜ਼ ਪੰਜਾਬ ਸਰਕਾਰ ਨੇ ਬੰਦ ਕਰ ਦਿੱਤਾ ਹੈ। ਬਹੁਤ ਸਾਰੇ ਸਾਡੇ ਸੋਸ਼ਲ ਮੀਡੀਆ ਦੇ ਚੈਨਲ, YouTube channel, ਜਿਹੜੇ ਸਰਕਾਰ ਦੇ ਖਿਲਾਫ ਮਾੜੀ ਜਿਹੀ ਵੀ ਗੱਲ ਕਰਦੇ ਪੰਜਾਬ ਵਾਲੀ ਦੇ, ਉਹਨੂੰ ਉਹ ਬੰਦ ਕਰ ਦਿੰਦੇ। ਬੀਜੇਪੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਦੋਵੇਂ ਇਸ ਮਾਮਲੇ 'ਚ ਇੱਕੋ ਥਾਲੀ ਦੇ ਚੱਟੇ ਵੱਟੇ ਹੈ। ਦੋਵੇਂ ਪ੍ਰੈਸ ਦੀ ਬਾਂਹ ਮਰੋੜਨਾ ਚਾਹੁੰਦੇ ਹੈ, ਦੋਵੇਂ ਪ੍ਰੈਸ ਨੂੰ ਦਬਾ ਰਹੇ ਹੈ, ਦੋਵੇਂ ਪ੍ਰੈਸ ਦੀ ਆਜ਼ਾਦੀ ਤੇ ਲਗਾਤਾਰ ਹਮਲੇ ਕਰਦੇ ਆ ਰਹੇ। ਪਹਿਲਾਂ ਪ੍ਰਿੰਟ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਅਜੀਤ ਅਖਬਾਰ ਤੇ ਵੱਡਾ ਹਮਲਾ ਕੀਤਾ ਗਿਆ। ਉਹਨਾਂ ਦੇ ਸੰਪਾਦਕ ਤੇ ਇੱਕ ਝੂਠੀ ਐਫ ਆਈ ਆਰ ਕੀਤੀ ਗਈ। ਹੁਣ ਜੀ ਨਿਊਜ਼ ਨੂੰ, ਜਿਹੜਾ ਕਿ ਵੱਡਾ ਦੇਸ਼ ਦਾ ਚੈਨਲ ਹੈ, ਉਹਨੂੰ ਪੰਜਾਬ 'ਚ ਬੰਦ ਕੀਤਾ ਗਿਆ ਹੈ। ਸਾਡੇ ਬਹੁਤ ਸਾਰੇ ਯੂਟਿਊਬਰਾਂ ਨੂੰ ਪੁਲਿਸ ਧਮਕੀਆਂ ਦੇ ਰਹੀ ਹੈ, ਬਹੁਤ ਸਾਰੇ ਪੱਤਰਕਾਰਾਂ ਨੂੰ ਪੁਲਿਸ ਧਮਕੀਆਂ ਦੇ ਰਹੀ ਹੈ, ਬੁਲਾ ਕੇ ਭਰਮਾ ਕੇ ਕੋਸ਼ਿਸ਼ ਕਰ ਰਹੀ ਹੈ ਕਿ ਇਹਨਾਂ ਨੂੰ ਜਾਂ ਇਹ ਉਹਨਾਂ ਦੇ ਹੱਕ 'ਚ ਖਬਰਾਂ ਲਾਉਣ, ਨਿਊਟਰਲ ਖਬਰ ਨਾ ਲਾਉਣ, ਜਾਂ ਇਹਨਾਂ ਨੂੰ ਉਹ ਬੰਦ ਕਰ ਰਹੇ। ਸੋ ਮੇਰਾ ਇਸ ਮਾਮਲੇ 'ਚ ਸਖਤ ਇਤਰਾਜ਼ ਹੈ। ਮੈਂ ਮੈਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਸਰਕਾਰ ਦੇ ਐਕਟ ਦੀ, ਔਰ ਅਜੀਤ ਦੇ ਖਿਲਾਫ ਜਿਹੜੀ ਐਫ ਆਈ ਆਰ ਕੀਤੀ ਉਹ ਤੁਰੰਤ ਵਾਪਸ ਕੀਤੀ ਜਾਵੇ। ਜੀ ਨਿਊਜ਼ ਵਰਗੇ ਜਿਹੜੇ ਚੈਨਲ, ਜਿੰਨੇ ਚੈਨਲ ਬੰਦ ਕੀਤੇ ਹੈ ਛੋਟੇ ਵੀ, ਉਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ। ਪਹਿਲੀ ਮੇਰੀ ਗੱਲ ਇਹ ਹੈ। ਦੂਸਰਾ, ਭਗਵੰਤ ਮਾਨ ਜੀ ਜਿੱਥੇ ਵੀ ਜਾਂਦੇ ਹੈ ਉੱਥੇ ਮੁਲਾਜ਼ਮਾਂ ਨੂੰ ਹਾਊਸ ਅਰੈਸਟ ਕਰ ਲਿੱਤਾ ਰਾਤ ਨੂੰ ਹੈ। ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡਾ ਮੁਲਾਜ਼ਮਾਂ ਦੇ ਨਾਲ ਕਿਆ ਬੈਰ ਹੈ? ਸਰਕਾਰ ਦਾ ਮੁਲਾਜ਼ਮਾਂ ਦੇ ਨਾਲ ਅੱਛਾ ਕੋਆਰਡੀਨੇਸ਼ਨ ਹੋਣਾ ਚਾਹੀਦਾ ਹੈ। ਅੱਛੇ ਤਰੀਕੇ ਦੇ ਨਾਲ ਸਰਕਾਰਾਂ ਤਾਂ ਚੱਲਦੀਆਂ। ਜੇ ਸਰਕਾਰ ਨੂੰ ਦਬਾਈ ਜਾਣ, ਸਰਕਾਰ ਮੁਲਾਜ਼ਮਾਂ ਨੂੰ ਦਬਾਈ ਜਾਏਗੀ, ਜੇਲ੍ਹ 'ਚ ਡੱਕੇਗੀ, ਐਸੇ ਮੁੱਖ ਮੰਤਰੀ ਦੀ ਕਿਹੜੀ ਪਾਪੂਲੈਰਿਟੀ ਹੈ ਜਿਹਦੇ ਆਪਣੇ ਹੀ ਮੁਲਾਜ਼ਮਾਂ ਨੂੰ ਪਹਿਲਾਂ ਜੇਲ੍ਹ ਵਿੱਚ ਭੇਜ ਕੇ ਉਹ ਕਿਤੇ ਜਾਵੇ। ਅੱਜ ਉਹਨਾਂ ਨੇ ਅਨੰਦਪੁਰ ਸਾਹਿਬ ਜਾਣਾ, ਏਰੀਏ ਜਾਣਾ ਹੋਏਗਾ ਤਾਂ ਉੱਥੇ ਦੇ ਸਾਰੇ ਮੁਲਾਜ਼ਮ ਲੀਡਰ ਅੱਜ ਹਾਊਸ ਅਰੈਸਟ ਕਰ ਲਏ ਹੈ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ। ਔਰ ਅਸੀਂ ਅੱਜ ਕੱਲ੍ਹ ਸਾਡੇ ਕਾਰਕੁਨਾਂ ਨੇ।
ਅਨੰਦਪੁਰ ਸਾਹਿਬ ਹਲਕੇ ਦੇ ਵਿੱਚ, ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਕਾਰਵਾਈ ਕਰਕੇ ਰਾਤ ਨੂੰ ਢਾਈ ਵਜੇ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਨਾਲ ਚੱਲ ਰਹੀ ਨਜਾਇਜ਼ ਮਾਈਨਿੰਗ ਨੂੰ ਬੇਨਕਾਬ ਕੀਤਾ, ਫੜਿਆ ਹੈ। ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਯਾਰ, ਉਹ ਇਸ ਗੱਲ ਤੇ ਆਪਣਾ ਬਿਆਨ ਦੇਣ ਕਿ ਦੋ ਦਿਨ ਪਹਿਲਾਂ ਇੱਥੇ ਸਾਡੇ ਹਲਕੇ ਦੇ ਵਿੱਚ, ਜਲੰਧਰ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਫੜੀ ਗਈ ਹੈ। ਅੱਜ ਕੱਲ੍ਹ ਰੋਪੜ ਜ਼ਿਲ੍ਹੇ ਦੇ ਵਿੱਚ ਰਾਤ ਨੂੰ ਸਾਡੇ ਲੀਡਰਾਂ ਨੇ ਜਾ ਕੇ ਉਹਨਾਂ ਨੂੰ ਬੇਨਕਾਬ ਕੀਤਾ ਹੈ। ਕਿਹਦੀ ਸ਼ਹਿ ਤੇ ਚੱਲਦੀ ਹੈ ਮੁੱਖ ਮੰਤਰੀ ਜੀ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡਾ ਇਹਦੇ 'ਚ ਕਿਆ ਰੋਲ ਹੈ? ਤੁਹਾਡੇ ਮੰਤਰੀ ਔਰ ਐਮਐਲਏਆਂ ਦਾ ਕਿਆ ਰੋਲ ਹੈ? ਤੁਹਾਡੀ ਪੁਲਿਸ ਦੇ ਅਧਿਕਾਰੀ ਜਿਹੜੇ ਤੁਹਾਡੇ ਪੁਸ਼ਤ ਪਨਾਹੀ ਕਰਦੇ, ਉਹਨਾਂ ਦਾ ਕਿਆ ਰੋਲ ਹੈ? ਮੈਂ ਇਹ ਪੁੱਛਣਾ ਚਾਹੁੰਦਾ, ਜਦੋਂ ਸਾਡੀ ਸਰਕਾਰ ਸੀ ਉਦੋਂ ਲੀਗਲ ਮਾਈਨਿੰਗ ਤੇ ਤੁਸੀਂ ਰੇਡਾਂ ਕਰਦੇ ਸੀ, ਅੱਜ illegal mining ਹੋਈ ਹੈ, ਹੋ ਰਹੀ ਹੈ ਹਰ ਜਗ੍ਹਾ। ਤੁਸੀਂ ਵੀਹ ਕਰੋੜ ਰੁਪਈਆ ਵੀ ਦਿੱਤਾ ਨਹੀਂ, ਵੀਹ ਹਜ਼ਾਰ ਕਰੋੜ ਦੀ ਗੱਲ ਕਹੀ ਸੀ ਸਾਲਾਨਾ ਹੋਏਗਾ, ਤੁਸੀਂ ਵੀਹ ਕਰੋੜ ਵੀ ਨਹੀਂ ਦਿੰਦੇ। ਕਿਸ ਤਰੀਕੇ ਦੇ ਨਾਲ ਸਾਡੀ ਪੈਸੇ ਨੂੰ ਤੁਹਾਡਾ ਪਾਰਟੀ ਚੂਨਾ ਲਗਾ ਕੇ ਤੁਸੀਂ ਪਾਰਟੀ ਦਾ ਪੈਸੇ, ਪਾਰਟੀ ਦੇ ਕੰਮਾਂ ਵਾਸਤੇ ਪੈਸੇ ਵਰਤ ਰਹੇ ਹੋ। ਤੁਹਾਡੇ ਲੀਡਰ ਆਪਣੇ ਪਰਸਨਲ ਪੈਸੇ ਉਸ ਨੂੰ ਇਕੱਠੇ ਕਰ ਰਹੇ ਹੈ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਜਿਹੜੇ ਬੰਦੇ ਨਜਾਇਜ਼ ਮਾਈਨਿੰਗ ਕਰਦੇ ਸੀ ਉਹਨਾਂ ਤੇ ਪਰਚਾ ਕੀਤਾ ਜਾਵੇ ਤੇ ਉਹਦੇ ਪਿੱਛੇ ਜਿਹੜੇ ਤੁਹਾਡੇ ਐਮਐਲਏ ਹੈ, ਮੰਤਰੀ ਹੈ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ।
ਅੱਜ ਦੇ ਤੁਹਾਨੂੰ ਈਡੀ ਰੇਟ ਦਾ ਪਤਾ?
ਸਰ, ਥਰਮਲ ਪਲਾਂਟ, ਲੇਕਿਨ ਉਹਦਾ ਕਾਰਨ ਇਹ ਹੈ ਕਿ ਸਾਡੇ ਬੰਦਿਆਂ ਨੇ ਪਹਿਲਾਂ illegal mining ਬੇਨਕਾਬ ਕੀਤੀ ਹੈ ਔਰ ਵੱਖ-ਵੱਖ ਥਾਵਾਂ ਤੇ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ। ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਸੀ ਅਸੀਂ ਮੈਨੂਅਲ ਟਰਾਲੀਆਂ ਭਰਾ ਕੇ ਟਰਾਲੀਆਂ 'ਚ ਦੇਵਾਂਗੇ। ਕਿਤੇ ਟਰਾਲੀ ਭਰਦੀ ਦਿਖਾ ਦਿਓ ਮੈਨੂੰ ਦਿਨ ਦੇ ਵਿੱਚ, ਕਿਤੇ ਮੈਨੂਅਲ ਮੈਨੂਅਲ ਮਾਈਨਿੰਗ ਹੁੰਦੀ ਦਿਖਾ ਦਿਓ। ਪੂਰੇ ਸੂਬੇ ਦੇ ਵਿੱਚ ਰਾਤ ਨੂੰ ਮਾਈਨਿੰਗ ਹੁੰਦੀ ਹੈ, ਟਿੱਪਰਾਂ ਔਰ ਮਸ਼ੀਨਾਂ ਦੇ ਨਾਲ ਹੁੰਦੀ ਹੈ, ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿ ਦੇ ਨਾਲ ਹੁੰਦੀ ਹੈ।
ਤੇਰਾਂ ਲੋਕੇਸ਼ਨਸ ਰੋਪੜ ਦੀਆਂ ਸਾਰੀਆਂ ਹੀ ਤੇ ਤਿੰਨ ਕਰੋੜ ਰੁਪਏ ਦੀ ਰਿਕਵਰੀ ਹੈ, ਤੇ ਜਿਹੜਾ ਕ੍ਰਸ਼ਰ ਵਾਲੀ ਸਾਈਟ ਆ ਭੋਲੇ ਦੀ।
ਦੇਖੋ ਜੀ, ਅਸਲ ਦੇ ਵਿੱਚ ਜਿਸ ਦਿਨ ਦੀ ਇਹ ਸਰਕਾਰ ਆਈ ਹੈ, ਇਹ ਅਸਲੀ ਮਾਫੀਆ ਗਰੁੱਪ ਇਹ ਸਰਕਾਰ ਦੇ ਲੀਡਰ ਹੈ। ਇਹਨਾਂ ਨੇ ਚੁਣ ਚੁਣ ਕੇ ਐਮਐਲਏ ਨੂੰ ਟਿਕਟਾਂ ਦਿੱਤੀਆਂ, ਜਿਹੜੇ ਬਾਅਦ ਦੇ ਵਿੱਚ ਮਾਫੀਆ ਚਲਾਉਣ, ਸੀਤਲ ਉਂਗਰਾਲ ਵਰਗੇ ਬੰਦੇ, ਜਿੰਨੇ ਵੀ ਇਹਨਾਂ ਦੇ ਲੀਡਰ ਹੈ, ਉਹ ਇੱਕ ਅਸਲ ਦੇ ਵਿੱਚ ਮਾਫੀਆ ਗਰੁੱਪ ਹੈ, ਜਿਹੜਾ ਇਹਨਾਂ ਨੇ ਜਿਨ੍ਹਾਂ ਨੂੰ ਟਿਕਟਾਂ ਦੇ ਕੇ ਐਮਐਲਏ ਵੀ ਬਣਾ ਲਿਆ ਤੇ ਬਾਅਦ ਦੇ ਵਿੱਚ ਹੋਰ ਅਹੁਦਿਆਂ ਤੇ ਜਾਂ ਪਾਰਟੀ ਦੇ ਕੰਮ ਕਰਦੇ ਹੈ। ਪੂਰੇ ਪੰਜਾਬ ਦੇ ਵਿੱਚ illegal mining, ਨਜਾਇਜ਼ ਸ਼ਰਾਬ ਦਾ ਧੰਦਾ, ਡਰੱਗਸ ਦਾ ਧੰਦਾ, ਚਿੱਟੇ ਦਾ ਧੰਦਾ, ਪੂਰੇ ਜਲੰਧਰ ਵਿੱਚ ਖਾਸ ਤੌਰ ਤੇ ਲਾਟਰੀ ਦਾ, ਪੂਰੇ ਪੰਜਾਬ ਵਿੱਚ ਦੜੇ ਸੱਟੇ ਦਾ ਧੰਦਾ, ਪੂਰਾ ਆਮ ਆਦਮੀ ਪਾਰਟੀ ਦਾ ਇੱਕ ਨੈਕਸਸ ਹੈ ਜਿਹੜਾ ਇਹਨੂੰ ਚਲਾ ਰਿਹਾ ਹੈ।
ਸਰ, ਇੱਕ ਆਹ ਵੀਡੀਓ ਆਈਆਂ ਨੇ, ਜਿਹੜੇ ਲੋਕ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਨੇ ਥਰਮਲ ਪਲਾਂਟ ਯੂਨੀਅਨ ਹੋਏ ਤੇ ਉਹਨਾਂ ਦੀਆਂ।
ਜਿਹੜੇ ਬੰਦੇ ਇਹਨਾਂ ਨੇ ਪ੍ਰਧਾਨ ਮੰਤਰੀ ਨੇ ਆਉਣਾ ਤੇ ਸਾਰੇ ਕਰਮਚਾਰੀ ਗ੍ਰਿਫਤਾਰ ਕਰ ਲਏ ਮੁੱਖ ਮੰਤਰੀ ਨੇ।
ਸਰ, ਰਾਸ਼ਟਰੀ ਮਹਿਲਾ।
ਮੈਂ ਮੈਂ ਆਪਣੀ ਗੱਲਾਂ ਪੂਰੀਆਂ ਕਰ ਲਵਾਂ, ਫਿਰ ਤੁਸੀਂ ਸਾਰੀਆਂ ਕਰ ਲਿਓ। ਇੱਕ ਐਸੀ ਦੇਸ਼ ਦੇ ਫੌਜੀਆਂ ਦੇ ਨਾਲ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਅਸੀਂ ਉਹਨਾਂ ਤੇ ਮਾਣ ਕਰਦੇ ਹਾਂ, ਅਸੀਂ ਉਹਨਾਂ ਤੇ ਖੜੇ ਹਾਂ। ਐਸੀ ਅਗਨੀਵੀਰ ਜਿਹੜੀ ਸਕੀਮ ਲੈ ਕੇ ਆਏ ਆ, ਉਸ ਦਾ ਵਿਰੋਧ ਕਰਦੇ ਆ। ਅਸੀਂ ਕਹਿੰਦੇ ਫੌਜੀ ਭਰਤੀ ਕਰਨ ਵਾਸਤੇ ਫੌਜੀ ਨੂੰ ਪੂਰੀ ਸਮੇਂ ਲਈ ਭਰਤੀ ਕਰੋ ਤੇ ਬਾਅਦ ਚ ਉਹਦੀ ਜੌਬ ਹੈ ਜਿਹੜੀ ਉਹ ਪੈਨਸ਼ਨੇਬਲ ਬਣਾਓ, ਤਾਂ ਕਿ ਉਹ ਬਾਅਦ ਵਿੱਚ ਵੀ ਆ ਕੇ ਗੁਜ਼ਾਰਾ ਕਰ ਸਕੇ। ਦੂਸਰਾ, ਪੰਜਾਬ ਸਰਕਾਰ ਨੇ ਐਸੀ ਸਤਵੰਜਾ ਹਜ਼ਾਰ ਜੀਓ ਜੀ ਭਰਤੀ ਕੀਤੇ ਹੋਏ ਸੀ। ਪੰਜਾਬ ਸਰਕਾਰ ਨੇ ਫੌਜੀਆਂ ਦੇ ਨਾਲ ਧਰੋਹ ਕਮਾ ਕੇ ਉਹ ਸਕੀਮ ਖਤਮ ਕਰਤੀ ਹੈ। ਉਹਦਾ ਸਕੀਮ ਦਾ ਬਹੁਤ ਲਾਭ ਹੋ ਰਿਹਾ ਸੀ ਪੰਜਾਬ ਨੂੰ। ਉਹ ਸਕੀਮ ਦੇ ਨਾਲ ਨਾਲ ਸਾਰੇ ਫੌਜੀ ਭਾਈ ਸਾਡੇ ਇਹਨਾਂ ਨੇ ਬੇਰੁਜ਼ਗਾਰ ਕਰਤੇ, ਉਹਨਾਂ ਨੂੰ ਕੱਢ ਦਿੱਤਾ। ਇਸ ਗੱਲ ਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਮੰਗ ਕਰਦੇ ਕਿ ਤੁਰੰਤ ਉਹ ਸਕੀਮ ਚਾਲੂ ਕਰਕੇ ਜਿਨ੍ਹਾਂ ਨੂੰ ਕੱਢਿਆ ਉਹਨਾਂ ਦੀਆਂ ਨੌਕਰੀਆਂ ਦੁਬਾਰੇ ਤੇ ਬਹਾਲ ਕੀਤੀਆਂ ਜਾਣ। ਇੱਕ ਮੈਂ ਬੀਐਸਪੀ ਦੇ ਵਰਕਰਾਂ ਨੂੰ ਅਪੀਲ ਕਰਨੀ ਹੈ ਕਿ ਅੱਜ ਜ਼ਰੂਰਤ ਹੈ ਸੰਵਿਧਾਨ ਬਚਾਉਣ ਦੀ। ਅੱਜ ਜ਼ਰੂਰਤ ਹੈ ਜੋ ਸੋਚ ਕਾਂਸ਼ੀ ਰਾਮ ਜੀ ਨੇ ਦਿੱਤੀ ਸੀ ਉਸ ਨੂੰ ਅੱਗੇ ਲੈ ਜਾਣ ਦੀ। ਅੱਜ ਜ਼ਰੂਰਤ ਹੈ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਨਾਮ ਬਚਾਉਣ ਦੀ, ਉਹਨਾਂ ਦਾ ਸੰਵਿਧਾਨ ਬਚਾਉਣ ਦੀ ਤੇ ਉਹਨਾਂ ਦੀ ਸੋਚ ਬਚਾਉਣ ਦੀ। ਇਸ ਕਰਕੇ ਬੀਐਸਪੀ ਦੇ ਵਰਕਰ ਕਿਸੇ ਦੇ ਕਹਿਣ ਤੇ ਵੋਟਾਂ ਨੂੰ ਡਾਈਵਰਟ ਨਾ ਕਰਨ। ਕਾਂਗਰਸ ਅੱਜ ਸੰਵਿਧਾਨ ਬਚਾਉਣ ਵਿੱਚ ਲੱਗੀ ਵੀ ਹੈ, ਕਾਂਗਰਸ ਬਾਬਾ ਸਾਹਿਬ ਦੀ ਸੋਚ ਬਚਾਉਣ 'ਚ ਲੱਗੀ ਵੀ ਹੈ। ਬੀਐਸਪੀ ਦੇ ਕੁਝ ਕੈਂਡੀਡੇਟ ਬੀਜੇਪੀ ਨਾਲ ਮਿਲ ਕੇ ਸਿਰਫ ਕਾਂਗਰਸ ਦੀਆਂ ਵੋਟਾਂ ਤੋੜਨ ਵਾਸਤੇ ਇੱਥੇ ਦਾ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਉਹ ਬੀਐਸਪੀ ਦੇ ਕੈਂਡੀਡੇਟ ਨੂੰ ਪੂਰਾ ਸਪਾਂਸਰ ਕਰ ਰਿਹਾ, ਪੈਸੇ ਦੇ ਰਿਹਾ, ਪੋਸਟਰ ਛਪਾ ਕੇ ਦੇ ਰਿਹਾ, ਸਿਰਫ ਇਸ ਕਰਕੇ ਕਿ ਜਿਹੜੇ ਲੋਕ ਅੰਬੇਦਕਰ ਸਾਹਿਬ ਦੀ ਸੋਚ ਨੂੰ ਅੱਗੇ ਲੈ ਸਕ ਲੈ ਕੇ ਜਾ ਰਹੇ ਉਹਨਾਂ ਨੂੰ ਉਹਨਾਂ ਦੀਆਂ ਵੋਟਾਂ ਫਟ ਜਾਣ, ਉਹਨਾਂ ਨੂੰ ਵੋਟ ਨਾ ਪਵੇ। ਇਸ ਕਰਕੇ ਮੈਂ ਬੀਐਸਪੀ ਦੇ ਵਰਕਰ ਨੂੰ, ਕੇਡਰ ਨੂੰ ਅਪੀਲ ਕਰਦਾ ਕਿ ਉਹ ਤੁਸੀਂ ਮੇਰੇ ਨਾਲ ਕਾਂਗਰਸ ਪਾਰਟੀ ਦੇ ਨਾਲ ਇਕੱਠੇ ਹੋ, ਏਕਤਾ ਦੇ ਨਾਲ ਵੋਟਾਂ ਪਾਈਏ ਤਾਂ ਕਿ ਆਪਾਂ ਆਪਣਾ ਸੰਵਿਧਾਨ ਬਚਾ ਸਕੀਏ। ਇੱਕ ਐਸੀ ਅੱਜ ਜਿਹੜੇ ਪੰਜਾਬ ਦੇ ਕਰਮਚਾਰੀ ਹੈ ਸਰਕਾਰੀ, ਉਹ ਬੜੇ ਪਰੇਸ਼ਾਨ ਹੈ। ਉਹਨਾਂ ਦਾ ਡੀਏ ਸਰਕਾਰ ਨੇ ਰੋਕਿਆ ਹੋਇਆ। ਮੈਂ ਬਾਰਾਂ ਚੌਦਾਂ ਪਰਸੈਂਟ ਡੀਏ ਦੇ ਕੇ ਗਿਆ ਸੀ, ਵਿੱਤ ਕਮਿਸ਼ਨ ਦੀ ਰਿਪੋਰਟ ਲਾਗੂ ਕਰਤੀ ਸੀ, ਸਾਰੇ ਕਰਮਚਾਰੀਆਂ ਨੇ ਤਨਖਾਹਾਂ ਵਧਾਈਆਂ, ਆਂਗਣਵਾੜੀ ਵਰਕਰ, ਆਸ਼ਾ ਵਰਕਰ ਹਰ ਦੀ ਤਨਖਾਹ ਵਧੀ, ਲੇਕਿਨ ਇਹ ਸਰਕਾਰ ਨੇ ਉਸ ਤੋਂ ਬਾਅਦ ਡੀਏ ਰੋਕਿਆ ਹੋਇਆ। ਅਸੀਂ ਇਹ ਐਲਾਨ ਕਰਦੇ ਹਾਂ ਕਿ ਰਾਜਸਥਾਨ ਤੇ ਹਿਮਾਚਲ 'ਚ ਓਲਡ ਪੈਨਸ਼ਨ ਸਕੀਮ ਲਾਗੂ ਹੋ ਗਈ ਹੈ। ਸਾਡੀ ਸਰਕਾਰ ਆਏਗੀ ਤਾਂ ਅਸੀਂ ਪੰਜਾਬ 'ਚ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ ਤੇ ਕੇਂਦਰ ਸਰਕਾਰ ਦੇ ਵਿੱਚ ਵੀ ਅਸੀਂ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਇਸ ਤੋਂ ਇਲਾਵਾ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਮਨਰੇਗਾ ਸਕੀਮ ਜਿਹੜੀ ਪਿੰਡਾਂ 'ਚ ਚੱਲਦੀ ਹੈ, ਉਹਦੀਆਂ ਦਿਹਾੜੀ ਵਧਾਈ ਜਾਏਗੀ, ਦਿਹਾੜੀਆਂ ਦੀ ਗਿਣਤੀ ਵਧਾਈ ਜਾਏਗੀ। ਨਾਲ ਨਾਲ ਸ਼ਹਿਰ ਵਿੱਚ ਵੀ ਮਨਰੇਗਾ ਸਕੀਮ ਪਿੰਡਾਂ ਵਾਂਗੂ ਹੀ ਚਲਾਈ ਜਾਏਗੀ। ਇਹ ਨਵੀਂ ਸਕੀਮ ਲੈ ਕੇ ਆਵਾਂਗੇ, ਜਿਹਦੇ ਨਾਲ ਪਿੰਡਾਂ ਦੀ ਜਿਹੜੀ ਚੱਲ ਰਹੀ ਮਨਰੇਗਾ ਦੇ ਨਾਲ ਨਾਲ ਸ਼ਹਿਰ ਵਿੱਚ ਵੀ ਚੱਲੇ। ਕਾਂਗਰਸ ਪਾਰਟੀ ਨੇ ਤੀਹ ਲੱਖ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਹੈ। ਆਉਣ ਵਾਲੇ ਦਿਨਾਂ 'ਚ ਅਸੀਂ ਸਰਕਾਰ ਬਣੇ ਕਾਂਗਰਸ ਦੀ ਤਾਂ ਤੀਹ ਲੱਖ ਨੌਕਰੀਆਂ ਜਿਹੜੀਆਂ ਉਹ ਅਸੀਂ ਦੇਣੀਆਂ। ਹੁਣ ਤੁਸੀਂ ਪੁੱਛ ਲਓ ਜਿਹੜੀ ਗੱਲ ਮਰਜ਼ੀ।
सर, नेशनल राष्ट्रीय जवाब मांगा है मंत्री बलकार सिंह की आपत्तिजनक वीडियो को लेकर तीन दिन के भीतर, उसे कैसे देखें?
ਮੈਂ ਆਪਣੇ ਤੌਰ ਤੇ ਗੱਲ ਕਰਨਾ ਨਹੀਂ ਸੀ ਚਾਹੁੰਦਾ, ਕਿਉਂਕਿ ਬਹੁਤ ਹੀ ਸ਼ਰਮਨਾਕ ਘਟਨਾ ਹੈ, ਸ਼ਰਮਨਾਕ ਗੱਲ ਹੈ। ਆਮ ਆਦਮੀ ਪਾਰਟੀ ਦੇ ਲੀਡਰਾਂ ਵਾਸਤੇ ਡੁੱਬ ਕੇ ਮਰ ਜਾਣੇ ਵਾਲੀ ਸਥਿਤੀ ਹੈ। ਉਹਨਾਂ ਨੂੰ ਆਪਣੀ ਫੇਸ ਸੇਵਿੰਗ ਵੀ ਉਹ ਕਰ ਨਹੀਂ ਪਾ ਰਹੇ, ਸ਼ਕਲ ਵੀ ਬਚਾ ਨਹੀਂ ਪਾ ਰਹੇ। ਮੈਂ ਪੰਜਾਬ ਦੀ ਮਹਿਲਾ ਕਮਿਸ਼ਨ ਨੂੰ ਪੁੱਛਣਾ ਚਾਹੁੰਦਾ ਜੀ, ਅੱਜ ਤੁਸੀਂ ਕਿੱਥੇ ਹੋ? ਜਦ ਕੋਈ ਝੂਠੀਆਂ ਗੱਲਾਂ ਸੀ, ਤੁਸੀਂ ਬੜੀ ਛੇਤੀ ਨੋਟਿਸ ਕੱਢਿਆ। ਅੱਜ ਭੈਣ ਜੀ ਤੁਹਾਨੂੰ ਕੋਈ ਦਰਦ ਨਹੀਂ ਆ ਰਿਹਾ ਕਿਸੇ ਸਾਡੀ ਧੀ ਭੈਣ ਦੇ ਨਾਲ? ਕਿਉਂ ਤੁਸੀਂ ਕਾਰਵਾਈ ਨਹੀਂ ਸ਼ੋਅ ਕੀਤੀ? ਮੈਂ ਧੰਨਵਾਦੀ ਹਾਂ ਨੈਸ਼ਨਲ ਵੂਮੈਨ ਕਮਿਸ਼ਨ ਦਾ, ਜਿਨ੍ਹਾਂ ਨੇ ਇਸ ਚੀਜ਼ ਦਾ ਨੋਟਿਸ ਲਿਆ। ਬਹੁਤ ਹੀ ਘਿਨਾਉਣੀਆਂ ਹਰਕਤਾਂ ਹੈ ਇਹ ਔਰ ਬਹੁਤ ਹੀ ਅਪਮਾਨਜਨਕ ਵੀਡੀਓਜ਼ ਘੁੰਮ ਰਹੀਆਂ, ਜਿਹੜੀਆਂ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਆਚਰਣ ਦਾ ਪਰਦਾਫਾਸ਼ ਕਰ ਰਹੀਆਂ ਕਿ ਅਸਲ ਦੇ ਵਿੱਚ ਇਹ ਕੌਣ ਲੋਕ ਹੈ। ਇਹਨਾਂ ਦੇ ਵੱਡੇ ਲੀਡਰਾਂ ਦੀਆਂ ਵੀ ਵੀਡੀਓਜ਼ ਦੀਆਂ ਗੱਲਾਂ ਚਰਚਾਵਾਂ ਆਮ ਪਬਲਿਕ ਵਿੱਚ ਹੈ। ਸੋ ਅਸੀਂ ਤੁਰੰਤ ਮੰਗ ਕਰਦੇ ਹਾਂ ਕਿ ਤੁਰੰਤ ਡੀਜੀਪੀ ਪੰਜਾਬ ਇਹਦੇ ਤੇ ਪਰਚਾ ਦਰਜ ਕਰਕੇ ਜਿਹੜੇ ਵੀ ਬੰਦੇ ਇਨਵੋਲਵ ਹੈ ਉਹਨਾਂ ਨੂੰ ਫੜ ਕੇ ਅੰਦਰ ਦੇਵੇ। ਔਰ ਮੈਂ Bhagwant Mann ਤੇ ਕੇਜਰੀਵਾਲ ਜੀ ਨੂੰ ਕਹਿਣਾ ਚਾਹੁੰਦਾ ਕਿ ਕੁਛ ਸ਼ਰਮ ਕਰ ਲਓ, ਇਹ ਮੰਤਰੀ ਨੂੰ ਤੁਰੰਤ ਲਾਹੋ ਤਾਂ ਕਿ ਤੁਹਾਡਾ ਮਾੜਾ ਮੋਟਾ ਫੇਸ ਸੇਵਿੰਗ ਹੋ ਜਾਏ, ਤੁਹਾਡਾ ਕਰੈਕਟਰ ਤੇ ਜੋ ਧੱਬੇ ਲੱਗ ਰਹੇ ਤੁਹਾਡੇ, ਉਸ ਨੂੰ ਬਚਾਓ।
ਸਰ, ਬਲਕਾਰ ਸਿੰਘ ਉਹਨਾਂ ਦਾ ਪਰ ਬਲਕਾਰ ਸਿੰਘ ਉਹਨਾਂ ਦਾ ਕਹਿਣਾ, ਜਦੋਂ ਦੋ ਤਿੰਨ ਵਾਰੀ ਉਹਨਾਂ ਗੱਲ ਕੀਤੀ, ਕਹਿੰਦੇ ਉਹਨੇ ਸਿੰਪਲ ਉਹਨੇ ਕਿਹਾ ਕਿ I no comment ਤੇ ਨਾਟ ਇਨ ਮਾਈ ਨੌਲੇਜ, ਉਹਨਾਂ ਦਾ ਇਹ ਵਾਲੀ ਵਰਡਿੰਗ।
ਇਹ ਯਾਰ ਦੁਨੀਆ ਦੀ ਨੌਲੇਜ ਵਿੱਚ ਆ ਗਿਆ, ਕੱਲਾ ਤੇਰੀ ਉਹ ਨੌਲੇਜ ਵਿੱਚ ਨਹੀਂ ਆ ਰਿਹਾ। ਇਹ ਨੌਲੇਜ ਦਾ ਕੁਛ ਵਾਧਾ ਕਰ ਆਪਣੀ ਦੇ ਵਿੱਚ, ਤੁਸੀਂ ਉਹਦੀ ਨੌਲੇਜ 'ਚ ਵਾਧਾ ਕਰ ਦਿਓ।
ਚੰਨੀ ਸਾਹਿਬ, ਅੱਜ ਸਿੱਧੂ ਮੂਸੇਵਾਲਾ ਦੀ ਦੂਸਰੀ
ਇਹਦਾ ਮਤਲਬ ਇਹ
ਇੱਕ
ਬਰਸੀ ਹੈ।
ਹੈ ਇਹਦਾ ਮਤਲਬ ਇਹ ਹੈ ਕਿ ਅਸਲੀਅਤ ਨੂੰ ਉਹ ਮੁੱਕਰ ਨਹੀਂ ਸਕਦਾ ਤੇ ਉਹ ਦੱਸ ਨਹੀਂ ਪਾ ਰਿਹਾ, ਉਹ ਇਸ ਗੱਲ ਨੂੰ ਟਾਲ ਰਿਹਾ।
ਮਿੰਟ, ਇੱਕ ਮਿੰਟ, ਨਕਾਰ ਨਹੀਂ ਰਹੇ ਇਸ ਚੀਜ਼ ਨੂੰ।
ਕਿੰਨੀ ਕੁ ਦੇਰ ਟਾਲੇਗਾ?
सर, पंजाब सर, भाजपा जो अ, भाजपा के जो पंजाब प्रदेश अध्यक्ष है सुनील जाखड़, उन्होंने कहा है कि जब तो केजरीवाल जेल में थे तो अपनी अ, जो बीमारियां गिनाने लगे हुए थे, अब इतने टेम्परेचर में वो वोट मांग रहे हैं और ऊपर से उन्होंने अर्जी भी दी है कि सात दिन का समय और दिया जाए सुप्रीम कोर्ट।
ਚੰਨੀ ਸਾਹਿਬ, ਸਿੱਧੂ ਮੂਸੇਵਾਲਾ ਦੀ
ਸਿਹਤ ਦਾ ਹਵਾਲਾ ਦਿੰਦੇ ਹੋਏ।
ਕਿਹਦਾ ਨਾਮ ਲਿਆ ਤੁਸੀਂ?
सर, सुनील जाखड़ ने।
ਸੁਨੀਲ ਜਾਖੜ ਜੀ, ਸੁਨੀਲ ਜਾਖੜ ਜੀ।
ਕੋਈ ਦੁਨੀਆ ਦੇ ਵਿੱਚ ਮੁਤੱਸਬੀ ਲੀਡਰ ਹੈ, ਜੇ ਕੋਈ ਗਰੀਬ ਆਦਮੀਆਂ ਦੇ ਖਿਲਾਫ ਲੀਡਰ ਹੈ, ਜਿਹਦੇ ਮਨਾਂ ਦੇ ਵਿੱਚ ਜ਼ਹਿਰ ਹੈ, ਜੇ ਕਿਸੇ ਦੇ ਵਿੱਚ ਛੋਟੀਆਂ ਜਾਤਾਂ ਵਾਸਤੇ ਔਰ ਗਰੀਬ ਲੋਕਾਂ ਵਾਸਤੇ, ਜੇ ਕਿਸੇ ਦੇ ਵਿੱਚ ਅੰਬੇਦਕਰ ਦੀ ਸੋਚ ਦੇ ਖਿਲਾਫ ਕੋਈ ਖੜਾ ਹੈ, ਜੇ ਕੋਈ ਗਰੀਬ, ਉਹ ਕੋਈ ਦਿਨ ਹੁੰਦੇ ਸੀ ਕਿ ਗਰੀਬ ਲੋਕਾਂ ਨੂੰ ਟੋਭੇ ਤੋਂ ਵੀ, ਤਲਾਅ ਤੋਂ ਵੀ, ਖੂਹ ਤੋਂ ਵੀ ਪਾਣੀ ਨਹੀਂ ਸੀ ਲੈਣ ਦਿੱਤਾ ਜਾਂਦਾ। ਇਹ ਉਸ ਸੋਚ ਦਾ ਬੰਦਾ ਹੈ। ਮੈਂ ਇਸ ਬੰਦੇ ਦੀ ਕਦੇ ਕੋਈ ਜਵਾਬ ਨਹੀਂ ਦਿੰਦਾ। ਮੈਂ ਇਹਨੂੰ ਕਹਿਣਾ ਚਾਹੁੰਦਾ ਕਿ ਆਪਣੀ ਸੋਚ ਨੂੰ ਠੀਕ ਕਰ। ਅੱਜ ਜ਼ਮਾਨਾ ਬਹੁਤ ਅੱਗੇ ਵੱਧ ਗਿਆ, ਸਾਰੇ ਲੋਕਾਂ ਨੇ ਸਮਾਨਤਾ ਦਾ ਆਪਣੇ ਆਪ ਦੇ ਵਿੱਚ ਸਭ ਨੂੰ ਪਿਆਰ ਦੇ ਰਹੇ, ਸਭ ਨੂੰ ਬਰਾਬਰ ਬਿਠਾ ਰਹੇ। ਤੁਸੀਂ ਦਲਿਤ ਵਰਗ ਨੂੰ ਪੈਰ ਦੀ ਜੁੱਤੀ ਦੇ ਉੱਪਰ ਬਿਠਾਉਣ ਯੋਗ ਦੱਸਦੇ ਹੋ, ਤੁਸੀਂ ਕਹਿੰਦੇ ਹੋ ਸਿਰ ਤੇ ਬਿਠਾਉਣ ਵਾਲੇ ਨਹੀਂ, ਪੈਰ ਦੀ ਜੁੱਤੀ ਤੇ ਬਿਠਾਉਣ ਵਾਲੇ। ਅਜਿਹੀ ਮਾਨਸਿਕਤਾ ਵਾਲੇ ਬੰਦੇ ਨੂੰ ਬੀਜੇਪੀ ਨੇ ਪ੍ਰਧਾਨ ਬਣਾ ਕੇ ਇਹ ਸਾਬਤ ਕਰਿਆ ਕਿ ਇਹ ਬੀਜੇਪੀ ਵੀ ਦਲਿਤ ਵਿਰੋਧੀ ਹੈ ਔਰ ਦਲਿਤਾਂ ਦੇ ਖਿਲਾਫ ਹੈ। ਉਹਨਾਂ ਨੇ ਐਸਾ ਬੰਦਾ ਮੂਹਰੇ ਕਰਕੇ ਦਲਿਤ ਔਰ ਪਿਛੜੇ ਸ਼੍ਰੇਣੀ ਦੇ ਲੋਕਾਂ ਦਾ ਅਪਮਾਨ ਕੀਤਾ।
ਚੰਨੀ ਸਾਹਿਬ, ਅੱਜ ਸਿੱਧੂ ਮੂਸੇਵਾਲਾ ਦੀ ਦੂਜੀ ਬਰਸੀ ਹੈ।
ਸਰ, ਕੱਲ ਸੁਸ਼ੀਲ ਰਿੰਕੂ ਜੀ ਨੇ ਕੱਲ ਇੱਕ ਆਡੀਓ ਜਾਰੀ ਕੀਤੀ ਹੈ, ਇੱਕ ਮਿੰਟ, ਆਡੀਓ ਜਾਰੀ ਕੀਤੀ, ਇੱਕ ਸੈਕਿੰਡ ਯਾਰ, ਆਡੀਓ ਜਾਰੀ ਕੀਤੀ ਆ ਕੱਲ ਪਬਲਿਕ ਦੇ ਵਿੱਚ, ਉਹਦੇ 'ਚ ਤੁਹਾਡੀ ਆਵਾਜ਼ ਹੈ ਜੇ ਤੁਸੀਂ ਕਹਿ ਰਹੇ ਹੋ ਕਿ ਯੂਪੀ, ਬਿਹਾਰ, ਦਿੱਲੀ ਦੇ ਭਈਏ ਪੰਜਾਬ 'ਚ ਭਜਾਵਾਂਗੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਜੀ ਮੈਂ ਯੂਪੀ, ਬਿਹਾਰ, ਜਿੱਥੇ ਜਿੱਥੇ ਦੇ ਵੀ ਲੋਕ ਹੈ ਪ੍ਰਵਾਸੀ, ਉਹਨਾਂ ਦਾ ਸਤਿਕਾਰ ਕਰਦਾ, ਉਹਨਾਂ ਦੇ ਨਾਲ ਘੁਲ ਕੇ ਮਿਲ ਕੇ ਮੇਰੇ ਹਲਕੇ 'ਚ ਜਾ ਕੇ ਪੁੱਛੋ, ਹਰ ਸਾਲ ਮੈਂ ਉਹਨਾਂ ਦੇ ਨਾਲ ਹੋਲੀ ਖੇਡਦਾ, ਹਰ ਸਾਲ ਅਸੀਂ ਛਠ ਪੂਜਾ ਕਰਦੇ। ਮੈਂ ਛਠ ਮਾਤਾ ਦਾ ਮੰਦਿਰ ਬਣਾ ਕੇ ਦਿੱਤਾ ਹੈ ਮੋਰਿੰਡੇ ਦੇ ਵਿੱਚ। ਮੈਂ ਛਠ ਮਾਤਾ ਦੀ ਪੂਜਾ ਦੇ ਲਈ ਇੱਕ ਉੱਥੇ ਜਗ੍ਹਾ ਦਿੱਤੀ ਜਿਹਦੇ 'ਚ ਉਹ ਤਲਾਬ ਬਣਾ ਕੇ ਛਠ ਪੂਜਾ ਕਰਦੇ। ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਇਹ ਜਿਹੜੇ ਕੋਈ ਇਸ ਤਰ੍ਹਾਂ ਬਰਗਲਾ ਕੇ ਕੋਸ਼ਿਸ਼ ਕਰਦੇ, ਇਹਦੇ 'ਚ ਕੋਈ ਸੱਚਾਈ ਨਹੀਂ।
ਚੰਨੀ ਸਾਹਿਬ,
ਸਰ, ਜਿਵੇਂ ਤੁਸੀਂ ਗੱਲ ਕੀਤੀ
ਕੇਜਰੀਵਾਲ ਨੇ ਸਿਹਤ ਦਾ ਹਵਾਲਾ ਦੇ ਕੇ
ਸਿੱਧੂ ਮੂਸੇਵਾਲੇ ਦੀ
ਬੀਐਸਪੀ ਦੀ, ਸਰ
ਸੱਤ ਦਿਨ ਦਾ ਹੋਰ ਟਾਈਮ ਮੰਗਿਆ।
ਦੂਸਰੀ ਬਰਸੀ ਅੱਜ, ਪਰ ਜੇਕਰ ਸੁਨੀਲ ਜਾਖੜ ਦੀ ਗੱਲ ਕਰੀਏ, ਕੱਲ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੂੰ ਕਾਂਗਰਸ ਇਨਸਾਫ ਨਹੀਂ ਦਵਾ ਸਕਦੀ। ਕਿਵੇਂ ਦੇਖਦੇ ਹੋ?
ਕਾਂਗਰਸ ਤਾਂ ਆਪੋਜੀਸ਼ਨ 'ਚ ਹੈ ਭਾਈ, ਤੂੰ ਤੁਸੀਂ ਦੇਣਾ ਇਨਸਾਫ ਤਾਂ ਜਿਹੜੇ ਸਰਕਾਰ ਵਿੱਚ ਹੈ, ਐਸੀ ਕਿਆ ਦਵਾਉਣਾ ਇਨਸਾਫ? ਤੁਸੀਂ ਇਨਸਾਫ ਦਿਓ, ਤੁਸੀਂ ਸਰਕਾਰ ਵਿੱਚ ਹੈ। ਜਦੋਂ ਸਰਕਾਰ ਵਿੱਚ ਅਸੀਂ ਆ ਜਾਂਗੇ, ਅਸੀਂ ਇਨਸਾਫ ਦਵਾਵਾਂਗੇ।
ਸਰ, ਤੁਸੀਂ ਬੀਐਸਪੀ ਦੀ ਗੱਲ ਕੀਤੀ ਹੈ, ਕੀ ਲੱਗਦਾ ਕਿ ਬੀਐਸਪੀ ਦਾ ਵੋਟ ਬੈਂਕ ਜਿਹੜਾ ਹੈ ਉਹ ਕਾਂਗਰਸ ਦੇ ਸਮੀਕਰਨ ਨੂੰ ਵਿਗਾੜ ਸਕਦਾ?
ਨਹੀਂ, ਇਹ ਨਹੀਂ ਹੈ ਗੱਲ। ਮੈਂ ਇਹ ਕਹਿ ਰਿਹਾ ਕਿ ਬੀਐਸਪੀ ਇੱਕ ਸਮਾਜ ਦੇ ਵਿੱਚ ਬਹੁਜਨ ਸਮਾਜ ਦੀ ਗੱਲ ਕਰਦੀ ਹੈ। ਬੀਐਸਪੀ ਦੇ ਸੁਪਰੀਮੋ ਕਾਂਸ਼ੀ ਰਾਮ ਜੀ ਨੇ ਗਰੀਬ ਲੋਕਾਂ ਨੂੰ ਉੱਪਰ ਚੱਕਣ ਦੀ ਗੱਲ ਕੀਤੀ, ਸੰਵਿਧਾਨ ਦੀ ਗੱਲ ਕੀਤੀ, ਸੰਵਿਧਾਨ ਨੂੰ ਬਰਕਰਾਰ ਰੱਖਣ ਦੀ ਗੱਲ ਕੀਤੀ। ਅੱਜ ਸੰਵਿਧਾਨ ਤੇ ਖਤਰਾ ਬਣਿਆ ਹੋਇਆ ਹੈ। ਅੱਜ ਬੀ ਆਰ ਅੰਬੇਦਕਰ ਸਾਹਿਬ ਦੀ ਸੋਚ ਤੇ ਖਤਰਾ ਹੈ। ਇਸ ਲਈ ਕਾਂਸ਼ੀ ਰਾਮ ਜੀ ਦੀ ਤੇ ਅੰਬੇਦਕਰ ਸਾਹਿਬ ਦੀ ਸੋਚ ਨੂੰ ਬਰਕਰਾਰ ਰੱਖਣ ਲਈ ਤੁਸੀਂ ਵੋਟ ਨੂੰ ਖਰਾਬ ਨਾ ਕਰੋ, ਕਿਰਪਾ ਕਰਕੇ ਕਾਂਗਰਸ ਨੂੰ ਵੋਟ ਪਾਓ, ਨਹੀਂ ਤਾਂ ਜਿਹੜੀ ਹੈ ਉਹਦੇ ਨਾਲ ਬੀਜੇਪੀ ਦੀ ਵੋਟ ਦਾ ਫਾਇਦਾ ਹੁੰਦਾ ਹੈ, ਜਿਹੜੀ ਤੁਹਾਡੀ ਵੋਟ ਹੈ ਉਹ ਬੀਜੇਪੀ ਨੂੰ ਜਾਂਦੀ ਹੈ।
ਸਰ, ਇੱਕ ਗੱਲ ਬਾਰੇ ਕੀ ਕਹਿਣਾ?
ਕੇਜਰੀ
ਯਾਰ ਮੈਂ ਕਹਿੰਦਾ ਉਹ ਸੱਤ ਦਿਨ ਕਿਹਾ, ਸਤਾਰਾਂ ਦਿਨ ਦਾ ਵੀ ਟਾਈਮ ਦੇ ਦਿਓ ਉਹਨੂੰ, ਆਖਰ ਨੂੰ ਤਾਂ ਪੁਲਾਂ ਦੇ ਥੱਲੇ ਨਹੀਂ ਪਾਣੀ ਲੰਘਣਾ। ਜਿਹੜਾ ਪੰਜਾਬ ਨੂੰ ਲੁੱਟਿਆ ਔਰ ਕੁੱਟਿਆ ਹੈ, ਇਹਦਾ ਹਿਸਾਬ ਇੱਕ ਨਾ ਇੱਕ ਦਿਨ ਹੋਣਾ ਹੈ। ਬਹੁਤ ਧੰਨਵਾਦ।
ਸਰ, ਆਪ ਦੇ ਤਾਂ ਸਰ ਆਪ ਦੇ ਤਾਂ ਬੀਜੇਪੀ ਦੇ ਲੀਡਰ ਅਕਸਰ ਇਹੀ ਗੱਲ ਕਹਿੰਦੇ ਨਜ਼ਰ ਆਉਂਦੇ।
ਤੁਹਾਡੀ ਤੁਹਾਡੀ ਅੱਜ ਸਿਹਤ ਥੋੜੀ ਡਾਊਨ ਲੱਗ ਰਹੀ ਹੈ, ਆਈਜ਼ ਔਰ ਫੇਸ ਤੋਂ ਨਾ।
ਮੇਰੀ ਨਾ ਅੱਖਾਂ ਦੇ ਵਿੱਚ ਧੁੱਪ ਤੋਂ ਪ੍ਰੋਬਲਮ ਆਉਂਦੀ ਹੈ ਮੈਨੂੰ। ਬਸ ਇਹ ਮੈਂ ਤੁਸੀਂ ਮੈਨੂੰ ਪੁੱਛਿਆ ਤਾਂ ਮੈਨੂੰ ਇੱਕ ਤਾਂ ਗੇਂਦੇ ਤੋਂ ਪ੍ਰੋਬਲਮ ਹੈ, ਗੇਂਦੇ ਨਾਲ ਮੈਨੂੰ ਰੈਸ਼ਿਜ਼ ਆ ਜਾਂਦੇ ਆ ਅਤੇ ਲੋਕ ਗੇਂਦੇ ਦੇ ਫੁੱਲ ਮੇਰੇ ਉੱਪਰ ਗੇਰਦੇ ਆ। ਉਹ ਆਪਣਾ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਰੋਕਦਾ ਵੀ ਹਾਂ, ਲੇਕਿਨ ਫੇਰ ਵੀ ਗੇਰ ਦਿੰਦੇ। ਇੱਕ ਮੈਨੂੰ ਜਿਹੜਾ ਟਿੱਕਾ ਲਾਉਂਦੇ ਉਹਦਾ ਗੇਰੂ ਤੋਂ ਅਲਰਜੀ ਹੈ, ਇਸ ਕਰਕੇ ਮੈਂ ਚੰਦਨ ਦਾ ਟਿੱਕਾ ਲਵਾਉਂਦਾ ਜਾਂ ਪੀਲਾ ਜਿਹੜਾ ਹਲਦੀ ਦਾ ਟਿੱਕਾ ਲਾਉਂਦਾ, ਉਹ ਲਾਉਂਦਾ ਹੈ ਮੈਂ ਚੰਦਨ ਦਾ ਜਾਂ ਹਲਦੀ ਦਾ।
ਟਿੱਕੇ ਦੇ ਵੀ ਤੁਹਾਡੇ ਕੰਟਰੋਵਰਸੀ ਹੋਈ ਸੀ।
ਇੱਕ ਇਹਦਾ ਵੀ ਇੱਕ ਕੰਟਰੋਵਰਸੀ ਵੀਡੀਓ ਜਿਹੜੀ ਹੋਈ ਸੀ ਵਾਇਰਲ।
ਉਹ ਜੀ ਦੇਖੋ, ਮੇਰੀ ਤਾਂ ਬਿਮਾਰੀ ਹੈ, ਅਗਲੇ ਕੰਟਰੋਵਰਸੀ ਕਰੀ ਜਾਂਦੇ ਆ। ਮੈਨੂੰ ਤਾਂ ਤੁਸੀਂ ਮੇਰੇ ਇੱਥੇ ਉਹ ਲਿਆਓ, ਗੇਂਦਾ ਲਿਆਓ, ਇੱਥੇ ਲਗਾ ਦਿਓ ਤਾਂ ਧੱਫੜ ਪੈ ਜਾਣੇ। ਦੋ ਚੀਜ਼ਾਂ ਤੋਂ ਮੈਨੂੰ ਅਲਰਜੀ ਹੈ। ਮੈਂ ਕਹਿ ਰਿਹਾ ਕਿ ਮੇਰੇ ਚੰਦਨ ਦੇ ਟਿੱਕੇ ਜਿੰਨੇ ਮਰਜ਼ੀ ਲਗਾਓ, ਮੇਰੇ ਹਲਦੀ ਦੇ ਟਿੱਕੇ ਜਿੰਨੇ ਮਰਜ਼ੀ ਲਾਓ, ਹਲਦੀ ਦੇ ਵਿੱਚ ਚੌਲ ਮਿਲਾ ਕੇ ਲਾਓ, ਜਿਹੜੇ ਸ਼ਗਨਾਂ ਦੇ ਕੰਮ ਹੈ ਉਹ ਕਰੋ, ਲੇਕਿਨ ਜਿਹੜੀ ਚੀਜ਼ ਤੋਂ ਮੈਨੂੰ ਅਲਰਜੀ ਹੈ, ਜਿਹੜੀ ਨਾਲ ਮੇਰੀ ਚਮੜੀ ਖਰਾਬ ਹੁੰਦੀ।
ਟਿੱਕੇ ਕਿਹੜੇ ਕਿਹੜੇ ਕੰਪੋਨੈਂਟ ਨਾਲ ਪ੍ਰੋਬਲਮ?
ਗੈਂਦੇ ਦਾ ਫੁੱਲ ਹੈ ਨਾ, ਉਹਦੇ ਵਿੱਚ ਗੇਰੂ ਹੁੰਦਾ ਜੀ।
ਜਿਹੜਾ ਟਿੱਕੇ ਤੇ ਗੇਰੂ।
ਹਾਂ ਹਾਂ, ਉਹ ਉਹਦਾ ਵਿੱਚ ਆਮ ਤੌਰ ਤੇ ਕੰਪੋਨੈਂਟ ਪਾ ਲੈਂਦੇ ਆ, ਤਾਂ ਉਹ ਪਤਾ ਨਹੀਂ ਹੁੰਦਾ ਪਾਇਆ ਵਾ ਕਿ ਨਹੀਂ। ਚੰਦਨ ਦਾ ਪਤਾ ਲੱਗ ਜਾਂਦਾ ਚੰਦਨ ਹੈ, ਹਲਦੀ ਦਾ ਪਤਾ ਲੱਗ ਜਾਂਦਾ ਹਲਦੀ ਹੈ। ਉਹਨਾਂ ਦੇ ਜਿੰਨੇ ਮਰਜ਼ੀ। ਮੈਂ ਮੇਰੀ ਗੱਲ ਸੁਣੋ, ਇਹ ਰਿੰਕੂ ਨੂੰ ਮੇਰੇ ਨਾਲ ਬਿਠਾਓ, ਮੈਂ ਕਹਿੰਦਾ ਮੰਤਰਾਂ ਤੇ ਹੀ ਗੱਲ ਕਰ ਲਈਏ। ਆਓ ਨਾ ਬੰਗਲਾ ਮੁਖੀ ਦੇ ਮੰਤਰ।
ਵੈਸੇ ਨਾਟ ਅ ਬੈਡ ਆਈਡੀਆ।
ਮੈਂ ਕਹਿੰਦਾ ਜੀ ਰਿੰਕੂ ਬੀਜੇਪੀ ਦਾ ਕੈਂਡੀਡੇਟ ਹੈ, ਮੇਰੇ ਨਾਲ ਬੰਗਲਾ ਮੁਖੀ ਦੇ ਪਾਠ ਦੇ ਵਿੱਚ ਬੈਠੇ, ਮੈਂ ਮੰਤਰ ਪੜਾਂਗਾ। ਉਹ ਉਹ ਉਹਦਾ ਮਤਲਬ ਇਹ ਦੱਸ ਦਿਓ ਕਿਸੇ ਦਾ। ਮੈਂ ਸੰਸਕ੍ਰਿਤ ਦਾ ਸਟੂਡੈਂਟ ਹੈ, ਮੈਂ ਬੰਗਲਾ ਮੁਖੀ ਦਾ ਪਾਠ ਕਰ ਸਕਦਾ, ਮੈਂ ਮੈਂ ਹਵਨ ਕਰ ਲੈਂਦਾ, ਮੈਂ ਬੰਗਲਾ ਮੁਖੀ ਦੇ ਜਾ ਕੇ ਪਾਠ ਕਰਾਉਂਦਾ, ਉੱਥੇ ਹਵਨ ਕਰਾਉਂਦਾ। ਮੈਂ ਖਰੜ ਦੇ ਵਿੱਚ ਅੱਜ ਤੋਂ ਪੱਚੀ ਸਾਲ ਪਹਿਲਾਂ, ਹੁਣ ਇਲੈਕਸ਼ਨ ਦੀ ਗੱਲ ਨਹੀਂ ਦੱਸ ਰਿਹਾ, ਪੱਚੀ ਸਾਲ ਪਹਿਲਾਂ ਲਾਂਡਰਾ ਰੋਡ ਤੇ ਮੰਦਿਰ ਦੇ ਵਿੱਚ ਹਨੂਮਾਨ ਜੀ ਦੀ ਮੂਰਤੀ ਦੀ ਸਥਾਪਨਾ ਕਰਾਈ ਹੈ ਆਪਣੇ ਵੱਲੋਂ। ਮੈਂ ਭੈਰੋ ਜੀ ਦੀ ਮੂਰਤੀ ਦੀ ਸਥਾਪਨਾ ਕਰਾਈ ਹੈ। ਮੈਂ ਆਪਣੀ ਰਾਮਲੀਲਾ ਕਮੇਟੀ ਦਾ ਪੈਟਰਨ ਹੈ। ਮੈਂ ਹਰ ਸਾਲ ਹਰ ਰਾਮਲੀਲਾ ਦੇ ਵਿੱਚ ਦੁਸਹਿਰੇ ਤੋਂ ਅਗਲੇ ਦਿਨ ਖਰੜ ਦੇ ਵਿੱਚ ਭਗਵਾਨ ਰਾਮਚੰਦਰ ਜੀ ਦਾ ਰਾਜ ਤਿਲਕ ਮੇਰੇ ਹੱਥੋਂ ਕਰਵਾਇਆ ਜਾਂਦਾ ਹੈ। ਸਿਰਫ ਤੀਹ ਸਾਲਾਂ ਦੇ ਵਿੱਚ ਇੱਕ ਨਾਗਾ ਪਿਆ, ਮੈਂ ਹਰ ਸਾਲ ਰਾਜ ਤਿਲਕ ਕਰਨ ਜਾਂਦਾ ਹੈ। ਮੇਰਾ ਜਨਮ ਰਾਮਨੌਮੀ ਵਾਲੇ ਦਿਨ ਦਾ ਹੈ, ਕੱਢ ਕੇ ਦੇਖ ਲਓ ਮੇਰੇ ਜਨਮ ਦੀ ਤਿਥੀ ਨੂੰ, ਉਸ ਦਿਨ ਰਾਮਨੌਮੀ ਸੀ। ਮੇਰੇ ਮੇਰਾ ਨਕਸ਼ਤਰ, ਇਹਨੂੰ ਤਾਂ ਪਤਾ ਹੀ ਨਹੀਂ ਹੋਣਾ ਨਕਸ਼ਤਰ ਕਿਆ ਹੁੰਦਾ ਨਾ, ਕੁੰਡਲੀ ਕਿਆ ਹੁੰਦੀ ਹੈ, ਇਹ ਜਿਨ੍ਹਾਂ ਨੂੰ ਬੀਜੇਪੀ ਦੇ ਕੈਂਡੀਡੇਟ ਬਣਾਇਆ। ਮੇਰਾ ਨਕਸ਼ਤਰ ਪੁਨਰਵਸੂ ਹੈ, ਜਿਹੜਾ ਕਿ ਭਗਵਾਨ ਰਾਮ ਜੀ ਦਾ ਹੈ। ਮੈਂ ਭਗਵਾਨ ਰਾਮ ਦਾ ਅਸਲੀ ਚੇਲਾ ਹੈ ਕਿ ਇਹ ਲੋਕ ਹੈ ਤੇ ਬੀਜੇਪੀ ਦੇ ਜਿਹੜੇ ਕੈਂਡੀਡੇਟ ਹੈ, ਜੇ ਇੱਕ ਇੱਕ ਮੰਤਰ ਦਾ ਵੀ ਉਚਾਰਨ ਕਰ ਦੇਣ, ਮੈਂ ਦੋ ਘੰਟੇ ਨਹੀਂ ਹਟਣਾ ਮੰਤਰ ਉਚਾਰਨ ਕਰਦੇ।
ਚੰਨੀ ਸਾਹਿਬ, ਚੰਨੀ
ਸਰ ਪ੍ਰਧਾਨ ਸਰ ਪ੍ਰਧਾਨ
ਸੋ ਇਸ
ਸਰ,
ਸਾਹਿਬ, ਚੰਨੀ ਸਾਹਿਬ, ਕੱਲ
ਬ੍ਰਾਹਮਣ ਸਭਾ ਨਾਲ
ਬੀਜੇਪੀ ਤੇ
ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਜਿਹੜਾ
ਸਾਨੂੰ ਪੰਜਾਬ ਦੀ ਬ੍ਰਾਹਮਣ ਸਭਾ ਨੇ ਸਮਰਥਨ ਦਿੱਤਾ ਹੈ, ਅਨਕੰਡੀਸ਼ਨਲ ਖੁੱਲ੍ਹਾ ਸਮਰਥਨ ਦਿੱਤਾ। ਮੈਂ ਜਦੋਂ ਮੁੱਖ ਮੰਤਰੀ ਸੀ, ਫਗਵਾੜੇ ਦੇ ਵਿੱਚ ਭਗਵਾਨ ਪਰਸੂਰਾਮ ਜੀ ਦੇ ਮੰਦਿਰ ਦੇ ਵਿੱਚ ਦਸ ਕਰੋੜ ਰੁਪਈਆ ਮੈਂ ਦਿੱਤਾ ਹੈ। ਸ਼ਾਇਦ ਮੈਂ ਪਹਿਲਾ ਹੀ ਇੱਕੋ ਮੁੱਖ ਮੰਤਰੀ ਹਾਂ ਜਿਹਨੇ ਭਗਵਾਨ ਪਰਸੂਰਾਮ ਜੀ ਦੀ ਮੰਦਿਰ ਦੇ ਵਿੱਚ ਇੰਨੇ ਪੈਸੇ ਦਿੱਤੇ।
ਸਰ
ਉਹ ਯੂਜ਼ ਹੋਇਆ ਪੈਸਾ?
ਬੀਜੇਪੀ ਤੇ ਆਪ ਦੇ
ਉਹ ਪੈਸਾ ਯੂਜ਼ ਹੋਇਆ?
ਉਹ ਪੈਸਾ ਯੂਜ਼ ਹੋ ਰਿਹਾ ਜੀ, ਬਹੁਤ ਅੱਛਾ ਮੰਦਿਰ ਬਣ ਰਿਹਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਆਪਣਾ ਕੁਛ ਨਾ ਕੁਛ ਭਗਵਾਨ ਦੇ ਅਰਪਣ ਕਰ ਸਕਿਆ।
ਕੈਂਡੀਡੇਟ ਜਿਹੜੇ ਨੇ ਸਰ,
ਉਹਨਾਂ ਨੇ ਕਿਹਾ ਸਰ
ਸਰ ਸਰ ਕੱਲ
ਬੀਜੇਪੀ ਤੇ ਆਪ
ਕੱਲ ਜਿਹੜੀ ਸਭਾ ਜਿਹੜੀ ਸੀਗੀ ਭੰਗ ਕਰ ਦਿੱਤੀ ਗਈ
ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਮਾਨਸਾ ਆ ਰਹੇ ਸੀ ਤੇ ਉਹਨਾਂ ਦਾ ਚੋਪਰ ਲੈਂਡ ਨਹੀਂ ਹੋ ਪਾਇਆ। ਉਹਦੇ ਬਾਅਦ ਜਿਹੜੀ ਉਹਨਾਂ ਦੀ ਉਮੀਦਵਾਰ ਹੈ ਬੀਜੇਪੀ ਦੀ, ਉਹਨਾਂ ਨੇ ਪ੍ਰਸ਼ਾਸਨ ਤੇ ਸਵਾਲ ਖੜੇ ਕੀਤੇ ਕਿ ਉਹਨਾਂ ਦਾ ਚੋਪਰ ਲੈਂਡ ਨਹੀਂ ਕਰਵਾਇਆ ਗਿਆ।
ਇਹ ਗੱਲਾਂ ਹੁੰਦੀਆਂ ਰਹਿੰਦੀਆਂ, ਜੋ ਕੋਈ ਐਡੀ ਗੱਲ ਨਹੀਂ।
ਸਰ, ਜਿਹੜੀ ਤੁਸੀਂ ਸਭਾ ਦੀ ਗੱਲ ਕੀਤੀ, ਕਹਿੰਦੇ ਜਿਹੜੇ ਬ੍ਰਾਹਮਣ ਸਭਾ ਕਹਿੰਦੇ ਸਾਡੀ ਸਰਕਾਰਾਂ ਤੋਂ ਬਾਅਦ ਸਭਾ ਭੰਗ ਕਰ ਦਿੱਤੀ ਕਰ ਦਿੱਤੀ ਗਈ, ਜਿਹੜੇ ਕੋਈ ਵੀ ਪੈਸੇ ਸੀਗੇ ਅੱਗੇ ਕੰਮ ਨਹੀਂ ਵਧਾਇਆ ਗਿਆ।
ਮੇਰਾ ਹਾਂਜੀ
ਕਹਿੰਦੇ ਸਰਕਾਰ ਨੂੰ ਸਾਡਾ ਇਸ ਚੀਜ਼ ਦਾ ਗਿਲਾ ਜਿਹੜੀ ਮੌਜੂਦਾ ਸਰਕਾਰ ਹੈ।
ਯਾਰ, ਮੈਂ ਕਿਹਦੇ ਕਿਹਦੇ ਦੁਸ਼ਮਣ ਦੱਸਾਂ ਇਹਨਾਂ ਨੂੰ? ਇਹ ਕਿਸਾਨਾਂ ਦੀ ਇਹ ਸਰਕਾਰ ਦੁਸ਼ਮਣ ਹੈ, ਗਰੀਬਾਂ ਦੀ ਇਹ ਸਰਕਾਰ ਦੁਸ਼ਮਣ ਹੈ। ਬ੍ਰਾਹਮਣ ਸਭਾ ਦੇ ਇਹਨਾਂ ਨੇ ਪੈਸੇ ਨਹੀਂ ਲਵਾਏ, ਇਹ ਸਰਕਾਰ ਨਹੀਂ ਚੱਲ ਰਹੀ। ਮੈਂ ਪਹਿਲਾਂ ਕਿਹਾ ਸੀ, ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਫਰਕ ਹੈ। ਇਹ ਸਿਰਫ ਸਟੇਜ ਹੀ ਚਲਾ ਰਿਹਾ ਸਾਡਾ ਮੁੱਖ ਮੰਤਰੀ, ਇਹਨੂੰ ਸਟੇਟ ਚਲਾਉਣੀ ਨਹੀਂ ਆਉਂਦੀ। ਇਹਨੇ ਸਾਡਾ ਇਹ ਜਿਹੜੇ ਦੋ ਸਾਲ ਹੈ ਕਾਲੇ ਅੱਖਰਾਂ 'ਚ ਲਿਖੇ ਜਾਣਗੇ ਔਰ ਇਹ ਚੋਣਾਂ ਹੋ ਜਾਣ, ਇੱਕ ਮਹੀਨੇ 'ਚ ਨਹੀਂ ਸਰਕਾਰ ਚੱਲਦੀ ਹੋ ਜਾਣੀ। ਬਹੁਤ ਧੰਨਵਾਦ।
ਸਰ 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 ਬੀਜੇਪੀ ਤੇ ਆਪ ਦੇ ਲੀਡਰ ਜਿਹੜੇ ਆ, ਅਕਸਰ ਇਹੀ ਕਹਿੰਦੇ ਨਜ਼ਰ ਆਉਂਦੇ ਆ ਕਿ ਚੰਨੀ ਨੇ ਚਾਰ ਤਰੀਕ ਤੋਂ ਬਾਅਦ ਬੋਰੀਆ ਬਿਸਤਰਾ ਇਕੱਠਾ ਕਰਕੇ ਵਾਪਸ ਚਲਿਆ।
ਵੀਰ ਜੀ, ਚੰਨੀ ਨਹੀਂ ਜਾਂਦਾ, ਚੰਨੀ ਆ ਗਿਆ, ਚੰਨੀ ਲੋਕਾਂ ਨੇ ਐਕਸੈਪਟ ਕਰ ਲਿਆ, ਚੰਨੀ ਚੰਨੀ ਹੋਈ ਵੀ ਹੈ, ਚੰਨੀ ਇੱਥੇ ਹੀ ਰਹੂਗਾ। ਆਹ ਘਰ ਲੈ ਲਿਆ ਤੇ ਘਰ ਦੇ ਵਿੱਚ ਰਹੂੰਗਾ। ਮੈਂ ਵਿਸ਼ਵਾਸ ਦਵਾਉਣਾ ਲੋਕਾਂ ਨੂੰ ਔਰ ਵਾਅਦਾ ਕਰਦਾ, ਮੇਰਾ ਇਹ ਕੋਈ ਆਖਰੀ ਇਲੈਕਸ਼ਨ ਨਹੀਂ ਹੈ, ਨਾ ਕੋਈ ਪਹਿਲਾ ਹੈ। ਮੈਂ ਇੱਥੇ ਹੀ ਰਹਿਣਾ ਤੁਹਾਡੇ ਵਿਚਕਾਰ, ਤੁਹਾਡੇ ਨਾਲ ਇੱਥੇ ਹੀ ਚਾਹ ਪੀ ਕਰਨੀ।